ਮੈਂ ਨਿਮਾਣੀ ਦੇ।
ਜੀ ਮੈਂ ਨਿਮਾਣੀ, ਮੈਂ ਨਿਮਾਣੀ ਦੇ, ਮੈਂ ਨਿਮਾਣੀ ਦੇ।
ਮੈਂ ਨਿਮਾਣੀ ਦੇ, ਮੈਂ ਨਿਮਾਣੀ ਦੇ।
ਮੈਂ ਨਿਮਾਣੀ, ਮੈਂ ਨਿਮਾਣੀ ਦੇ, ਕਦੋਂ ਘਰ ਆਵੋਗੇ? ਮੈਂ ਨਿਮਾਣੀ ਦੇ, ਕਦੋਂ ਘਰ ਆਵੋਗੇ?
ਮੈਂ ਨਿਮਾਣੀ ਦੇ, ਕਦੋਂ ਘਰ ਆਵੋਗੇ?
ਮੈਂ ਨਿਮਾਣੀ
ਦੇ, ਕਦੋਂ ਘਰ ਆਵੋਗੇ?
ਮੋਹਨ ਨੀਂਦ ਨਾ ਆਵੇ, ਹਾਵੇ ਹਾਰ ਕਜਰ ਬਸਤਰ ਬਰਨ ਕੀਨੇ। ਉਡੀਨੀ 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 ਕਬ ਘਰ ਆਵੈ ਰੀ। ਸਰਨ ਸੁਹਾਗਨ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵੋ ਕਬ ਘਰ ਆਵੈ ਰੀ। ਭਲਕੈ ਉਠ ਪਰੋਣਾ ਮੇਰੇ ਘਰ ਆਵੋ। ਭਲਕੇ ਉਠ ਪਰੋਣਾ ਮੇਰੇ ਘਰ ਆਵੋ। ਪਾਉ ਖਲਾ ਤਿਸ ਕੈ ਮਨ ਤਨ ਨਿਤ ਪਾਵੋ। ਪਾਉ ਖਲਾ ਤਿਸ ਕੈ ਮਨ ਤਨ ਨਿਤ ਪਾਵੋ। ਨਾਮ ਸੁਣੇ ਨਾਮ ਸੰਗ੍ਰਹਿ ਨਾਮੈ ਲਿਵ ਲਾਵੋ। ਗ੍ਰਹਿ ਤਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ। ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਭਲਕੇ ਉਠ ਪਰੋਣਾ ਮੇਰੇ ਘਰ ਆਵੋ। ਮੈਂ ਨਿਮਾਣੀ ਦੇ ਕਦੋਂ ਘਰ ਆਵੋਗੇ? ਮੈਂ ਨਿਮਾਣੀ ਦੇ ਕਦੋਂ ਘਰ ਆਵੋਗੇ?
ਮੈਂ ਨਿਮਾਣੀ ਦੇ ਕਦੋਂ ਘਰ ਆਵੋਗੇ? ਮੈਂ ਨਿਮਾਣੀ ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਓਗੇ? Main nimani ਦੇ ਕਦੋਂ ਘਰ ਆਓਗੇ?
ਆਵੋਗੇ ਘਰ ਆਵੋਗੇ।
ਆਵੋਗੇ ਘਰ ਆਵੋਗੇ।
ਘਰ ਆਵੋਗੇ, ਘਰ ਆਵੋਗੇ।
ਆਵੋਗੇ ਘਰ ਆਓਗੇ।
Main nimani ਦੇ, Main nimani ਦੇ।
Main nimani ਦੇ, Main nimani ਦੇ।
ਜੀ Main nimani ਦੇ, Main nimani ਦੇ।
Main nimani ਦੇ, Main nimani ਦੇ।
Main nimani, Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਓਗੇ? Main nimani ਦੇ ਕਦੋਂ ਘਰ ਆਓਗੇ?
Main nimani ਦੇ ਕਦੋਂ ਘਰ ਆਵੋਗੇ? ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੇ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਇਆ। ਅਨਿਕ ਦੂਖ ਦੇਵੇ ਅਵਰਾ ਕੋ, ਪਹੁੰਚ ਨਾ ਸਾਕੇ ਜਨ ਤੇਰੇ ਕੋ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਨਾਨਕ ਕੀ ਅਰਦਾਸ ਸੁਨੀਜੈ, ਕੇਵਲ ਨਾਮ ਹਿਰਦੈ ਮੈਂ ਦੀਜੈ। ਤੂੰ ਜੋ ਸੱਜਣ ਮੈਂਡਿਆ ਦੇਈ ਸੀਸ ਉਤਾਰ, ਨੈਣ ਮਹੰਜੇ ਤਰਸਦੇ। ਜੀ ਨੈਣ ਮਹੰਜੇ ਤਰਸਦੇ, ਕਦ ਪਸੀ ਦੀਦਾਰ। Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਓਗੇ?
Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
ਘਰ ਆਵੋਗੇ, ਘਰ ਆਵੋਗੇ,
ਆਵੋਗੇ, ਘਰ ਆਵੋਗੇ,
ਆਵੋਗੇ, ਘਰ ਆਵੋਗੇ,
ਆਵੋਗੇ, ਘਰ ਆਵੋਗੇ।
Main nimani, Main nimani ਦੇ, ਨਿਮਾਣੀ ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
Main nimani ਦੇ ਕਦੋਂ ਘਰ ਆਵੋਗੇ? Main nimani ਦੇ ਕਦੋਂ ਘਰ ਆਵੋਗੇ?
ਸੁਪਨੇ ਉਬੀ ਭਈ ਗਇਓ ਕੀ ਨਾਂਚਲਾ। ਸੁਪਨੇ ਉਬੀ ਭਈ ਗਇਓ ਕੀ ਨਾਂਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਖੋਜੋ ਤਾਕੇ ਚਰਨ ਕੋ ਕਤ ਪਾਈਐ, ਹਰਿਆ ਸੋਈ ਜਤਨ ਬਤਾਏ, ਸਖੀ ਪ੍ਰਿਓ ਪਾਈਐ, ਸਖੀ ਤਿਉ ਪਾਈਐ, ਸਖੀ ਪ੍ਰਿਓ ਪਾਈਐ। ਸੁਣਨਾ ਪ੍ਰਭੂ ਜੀਓ ਏਕ ਲੜੀ ਬਨ ਮਾਹੀ, ਕਿਉ ਤਿਰੈਗੀ ਨਾ ਬਿਨਾ ਪ੍ਰਭ ਵੇ ਪਰਵਾਹੇ। ਤਾਨਾ ਬਾਝੋਂ ਰਹਿ ਨਾ ਸਾਕੇ, ਬਿਖਮ ਰਹਿਣ ਕਨੇਰੀਆ। ਮੈਂ ਨੀਂਦ ਆਵੇ ਪ੍ਰੇਮ ਪਾਵੇ, ਸੁਨ ਬਨੰਤੀ ਮੇਰੀਆ। ਮੇਰੇ ਬਾਬਾ ਜੀ ਬਾਗ ਦੇ ਮਾਲੀਆ ਵੇ, ਮੇਰੇ ਬਾਬਾ ਜੀ ਬਾਗ ਦੇ ਮਾਲੀਆ ਵੇ। ਫੇਰਾ ਬਾਗ ਆਪਣੇ ਵਿੱਚ ਪਾ ਬਾਬਾ, ਜਿਹੜਾ ਸਬਕ ਸਿਖਾਇਆ ਸੀ ਸੇਵਕਾਂ ਨੂੰ, ਕਰਕੇ ਮੇਰੇ ਹੋ ਯਾਦ ਕਰਾ ਬਾਬਾ। ਬੂਟੇ ਪ੍ਰੇਮ ਦੇ ਪਿਆਰ ਦੇ ਸੁੱਕ ਚੱਲੇ, ਬੂਟੇ ਪ੍ਰੇਮ ਦੇ ਪਿਆਰ ਦੇ ਸੁੱਕ ਚੱਲੇ, ਨਦੀ ਮੇਰੇ ਹੋ ਯਾਦ ਕਰਾ ਬਾਬਾ। ਮਾਲੀ ਬਣ ਕੇ ਸਾਰ ਨਾ ਲਵੇ ਆ ਕੇ, ਮਾਲੀ ਬਣ ਕੇ ਸਾਰ ਨਾ ਲਵੇ ਆ ਕੇ, ਅਸੀਂ ਰੋਵੀਏ ਕਿੱਥੇ ਜਾ ਬਾਬਾ। ਤਾਨਾਂ ਬਾਝੋਂ ਰਹਿ ਨਾ ਸਾਕੇ, ਬਿਖਮ ਰੈਣ ਘਨੇਰੀਆ, ਨੈਣੀਂ ਨੀਂਦ ਆਵੇ ਪ੍ਰੇਮ ਪਾਵੇ, ਸੁਣ ਬੇਨੰਤੀ ਮੇਰੀਆ। ਬਾਝੋਂ ਪਿਆਰੇ ਕੋਈ ਨਾ ਸਾਰੇ, ਏਕ ਲੜੀ ਕੁਰਲਾਏ, ਜੀ ਨਾਨਕ ਸਾ ਤਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। Main nimani ਦੇ ਕਦੋਂ ਘਰ ਆਵੋਗੇ, Main nimani ਦੇ ਕਦੋਂ ਘਰ ਆਵੋਗੇ।
Main nimani ਦੇ ਕਦੋਂ ਘਰ ਆਓਗੇ, Main nimani ਦੇ ਕਦੋਂ ਘਰ ਆਓਗੇ।
Main nimani ਦੇ ਕਦੋਂ ਘਰ ਆਵੋਗੇ, Main nimani ਦੇ ਕਦੋਂ ਘਰ ਆਵੋਗੇ।
Main nimani ਦੇ ਕਦੋਂ ਘਰ ਆਓਗੇ, Main nimani ਦੇ ਕਦੋਂ ਘਰ ਆਓਗੇ।
ਗਲ ਵਿੱਚ ਪੱਲਾ ਪਾ ਕੇ ਕਰੋ ਅਰਦਾਸ ਮੇਰੀ, ਆਵੋ ਤਾਰਨਹਾਰੇ ਆਵੋ ਆਵੋ ਦੇਰ ਲਾਵੋ ਨਾ। ਗਲ ਵਿੱਚ ਪੱਲਾ ਪਾ ਕੇ ਕਰੋ ਅਰਦਾਸ ਮੇਰੀ, ਆਵੋ ਤਾਰਨਹਾਰੇ ਆਵੋ ਆਵੋ ਦੇਰ ਲਾਵੋ ਨਾ।
ਬਸ ਹੁਣ ਸਿੱਕ ਇੱਕ ਤੇਰੇ ਹੀ ਦੀਦਾਰ ਦੀ ਹੈ, ਚੰਦ ਤੇ ਚਕੋਰ ਵਾਂਗੂ ਐਨਾ ਤਰਸਾਵੋ ਨਾ। ਬਸ ਹੁਣ ਸਿੱਕ ਇੱਕ ਤੇਰੇ ਹੀ ਦੀਦਾਰ ਦੀ ਹੈ, ਚੰਦ ਤੇ ਚਕੋਰ ਵਾਂਗੂ ਐਨਾ ਤਰਸਾਵੋ ਨਾ। ਰੋਂਦਿਆਂ ਦਾ ਨੈਣਾਂ ਵਿੱਚੋਂ ਨੀਰ ਵੀ ਨ ਖੁੱਟ ਗਿਆ, ਮੁਖੜਾ ਨਿਰਾਲੀ ਇਹਨਾਂ ਨੈਣਾਂ ਤੋਂ ਛੁਪਾਓ ਨਾ। ਰੋਂਦਿਆਂ ਦਾ ਨੈਣਾਂ ਵਿੱਚੋਂ ਨੀਰ ਵੀ ਨ ਖੁੱਟ ਗਿਆ, ਮੁਖੜਾ ਨਿਰਾਲੀ ਨੈਣਾਂ ਤੋਂ ਛੁਪਾਵੋ ਨਾ। ਤੇਰੇ ਹੋ ਕੇ ਤੇਰੇ ਦਰ ਡਿੱਗਿਆ ਤੇ ਮਿਹਰ ਕਰ, ਸਾਡੇ ਔਗਣਾਂ ਦੇ ਵੱਲ ਮੂਲ ਵਿੱਚ ਤਾਰੋ ਨਾ। ਤੇਰੇ ਹੋ ਕੇ ਤੇਰੇ ਦਰ।